ਇਹ ਲੱਕੜ ਹੈਗੀ ਹੈ, ਇਸ ਲੱਕੜ ਦਾ ਕਾੜਾ ਜਾਂ ਇਸ ਲੱਕੜ ਨੂੰ ਉਬਾਲ ਕੇ ਪੀ ਲੇਗਾ ਤੇ ਉਹਦੇ ਜਿਹੜੇ ਐਗ ਹੈਗੇ ਨੇ ਜਾਂ ਉਹਦੇ ਸਪਰਮ ਕਾਊਂਟ ਹੈਗੇ ਨੇ ਮਰਦਾਂ ਦੇ, ਉਹ ਇੱਕਦਮ ਬੂਸਟ ਹੋ ਸਕਦੇ ਨੇ। ਉਹ ਸਟੈਂਡਿੰਗ ਰਸੋਈ ਵਾਲੀ ਕੀ ਗੱਲ ਆ? ਤੁਸੀਂ ਕਹਿ ਰਹੇ ਸੀ ਕਿ ਬੈਠ ਕੇ ਖਾਣਾ ਵਾਣਾ ਬਣਾਉਣਾ ਸ਼ੁਰੂ ਕਰੋ।
ਚਾਰੋਂ ਚੀਜ਼ਾਂ ਇਕੁਅਲ ਕੁਆਂਟੀਟੀ 'ਚ ਲੈਂਦਿਆਂ ਹੋਇਆਂ, ਇਨਕਲੂਡਿੰਗ ਹਾਫ ਚਮਚ ਆਫ ਮੇਥੀ ਉਹਨਾਂ ਨੇ ਲੈ ਲੈਣਾ ਹੈ ਤੇ ਇਹ ਸਭ ਦਾ ਕਾੜਾ ਬਣਾ ਕੇ ਪੀਰੀਅਡਸ ਆਉਣ ਤੋਂ ਹਫਤਾ ਕੁ ਪਹਿਲਾਂ।
ਤੇ ਮੈਮ, ਤੇ ਤੁਸੀਂ ਫਿਰ ਅੱਜ ਇਹ ਆਂਡੇ ਕਿਉਂ ਰੱਖੇ ਹੋਏ ਨੇ? ਕੀ ਸਮਝਾਉਣ ਲਈ ਰੱਖੇ ਹੋਏ ਨੇ ਆਂਡੇ? ਕੋਈ ਨੁਸਖੇ 'ਚ ਇਸਤੇਮਾਲ ਕਰਨੇ ਨੇ, ਕੋਈ ਫਾਰਮੂਲੇ 'ਚ ਅਸੀਂ ਇਸਤੇਮਾਲ ਕਰਨੇ ਨੇ?
ਐਗਸ ਦੀ ਗਿਣਤੀ ਘਟ ਗਈ, ਐਗਸ ਖਤਮ ਹੋ ਗਏ, ਉਦੋਂ ਮੈਨੋਪੋਜ਼ ਹੋ ਗਿਆ। ਇਹ ਜਿਹੜਾ ਵਿੰਡੋ ਹੈ, ਇਹ ਆਪਣੀ 30 ਟੂ 35 ਇਅਰਸ ਤੱਕ ਦੀ ਹੁੰਦੀ ਹੈ, 35 ਕੁ ਸਾਲ ਜਿਵੇਂ ਪੀਰੀਅਡਸ ਚੱਲਦੇ ਹੈਗੇ ਆ, ਮੈਂਸਸ ਆਉਂਦੇ ਹੈ। ਐਗ ਜ਼ੀਰੋ ਤਾਂ ਨਹੀਂ ਹੋਇਆ?
ਨਹੀਂ, ਜ਼ੀਰੋ ਨਹੀਂ ਹੋਇਆ।
ਇੱਕ ਤਾਂ ਪਿਆ ਨਾ, ਤਾਂ ਫਿਰ ਇੱਕ ਐਗ ਨੂੰ ਅਸੀਂ ਕੁਆਲਿਟੀ ਪ੍ਰੋਡਿਊਸ ਕਰਾਂਗੇ ਮੈਡੀਸਨ ਦੇ ਰਾਹੀਂ।
ਆਰਟੀਫਿਸ਼ੀਅਲ ਪ੍ਰੈਗਨੈਂਸੀ ਅਡਾਪਟ ਕਰਨੀ ਪੈਣੀ ਹੈ। ਤੁਸੀਂ ਕਹਿ ਰਹੇ ਹੋ ਕਿ ਇੱਕ ਐਗ ਦੇ ਨਾਲ ਵੀ ਪ੍ਰੈਗਨੈਂਸੀ ਹੋ ਸਕਦੀ ਹੈ।
ਮੈਡੀਸਨਸ ਦਿੱਤੀਆਂ ਜਾਣਗੀਆਂ ਜਿਹਦੇ ਨਾਲ ਕਿ ਸਾਡੀ ਐਗ ਦੀ ਕੁਆਲਿਟੀ, ਜੋ ਅਸੀਂ ਹੁਣੇ ਗੱਲ ਕਰ ਰਹੇ ਹਾਂ, ਐਗ ਦੀ ਕੁਆਲਿਟੀ ਹੀ ਤਾਂ ਸਟਰੋਂਗ ਕਰਨੀ ਹੈ, ਮੋਟੈਲਿਟੀ ਕਰਨੀ ਹੈ, ਤੇ ਉਹ ਚੀਜ਼ਾਂ ਤੇ ayurveda ਮੈਡੀਸਨ ਦੇ ਵਿੱਚ ਵੀ ਹੈ।
ਲੋ AMH ਕਿਸੇ ਵੀ ਔਰਤ ਦਾ ਹੋਵੇ ਤਾਂ ਪ੍ਰੈਗਨੈਂਸੀ ਦੇ ਚਾਂਸਸ ਤੁਹਾਡੇ ਮੁਤਾਬਕ ਕਿੰਨੇ ਫੀਸਦ ਨੇ?
ਭਾਵੇਂ ਲੋ AMH ਹੈ, ਤਾਂ ਵੀ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਆਏ ਹੈ ਕਿ ਉਹ 80-90% ਉਹ ਕਨਸੀਵ ਕਰ ਜਾਂਦੇ ਹੈ। ਤੁਸੀਂ ਕਿਉਂ ਕਿਸੇ ਦਾ ਐਗ ਵੀ, ਉਹੀ ਗੱਲ ਹੁਣ ਕਹੀ ਜਾਵੇ ਬਈ ਕਹਿਣ ਨੂੰ ਜੀ ਨਹੀਂ ਕਰਦਾ, ਪਰ ਐਲੋਪੈਥੀ ਡਾਕਟਰ ਸਿੱਧਾ ਹੀ ਜਦੋਂ ਇਹ ਚੀਜ਼ਾਂ ਕਹਿ ਦਿੰਦੇ ਕਿ ਤੁਹਾਨੂੰ ਦੂਸਰੇ ਦਾ ਐਗ ਲੈਣਾ ਪਏਗਾ।
ਨਵਾਂ ਨਵਾਂ ਜੋੜਾ ਹੁੰਦਾ, ਉਹ ਕਹਿੰਦੇ ਜੀ ਅਸੀਂ ਸਾਡਾ ਤਾਂ ਟਾਈਮ ਜੀ ਇੰਜੋਏ ਕਰਨ ਦਾ।
ਐਡਵਾਈਸ ਕਰਾਂਗੇ ਨਿਊਲੀ ਮੈਰਿਡ ਕਪਲ ਨੂੰ ਕਿ ਪਹਿਲਾਂ ਉਹ ਇਹ ਪਲਾਨ ਕਰਨ ਕਿ ਅਸੀਂ ਬੇਬੀ ਨਾਲੋਂ ਨਾਲ ਲੈਣਾ, ਉਸ ਤੋਂ ਬਾਅਦ ਫੋਰ ਹੋਲ ਲਾਈਫ ਇੰਜੋਏ ਕਰਨ ਦਾ ਹੀ ਪਿਆ।
ਤੇ ਇਹ ਕਿਹੜਾ ਚਾਰਟ ਹੈਗਾ ਜੀ? ਕੀ ਚਾਰਟ ਹੈ ਜੀ?
ਸਰ, ਇਹ ਸਪੈਸ਼ਲ ਡਿਮਾਂਡ ਤੇ ਹੀ ਬਣਿਆ ਕਿਉਂਕਿ ਸਾਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀ ਕਿ ਮੈਮ, ਸਾਨੂੰ ਡਾਇਗਰਾਮ ਦੇ ਥਰੂ ਸਾਨੂੰ ਤੁਸੀਂ ਸਮਝਾਓ ਕਿ AMH ਕੀ ਪ੍ਰੋਬਲਮ ਹੈ ਤੇ ਇਹ ਸਾਨੂੰ ਕਿਉਂ ਪ੍ਰੋਬਲਮੈਟਿਕ ਸਿਸਟਮ ਸਾਡਾ ਬਣਾ ਰਿਹਾ ਹੈ। ਜਦੋਂ ਹੈ ਹੀ ਇਹ ਪ੍ਰੋਟੀਨ, ਅਸੀਂ ਦੇਣਾ ਹੀ ਪ੍ਰੋਟੀਨ, ਅਸੀਂ ਸਟੀਰੋਇਡ ਥੋੜਾ ਦੇਣਾ ਸਰ। ਤੇ ਇਹ ਸਰ ਪ੍ਰੋਟੀਨ ਲਿਆ ਜਾ ਸਕਦਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਪਿਛਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਹੈਗੀ ਹੈ ਜਿਹੜੀ ਮੈਡਮ ਹਰਮੀਤ ਜੀ ਨਾਲ ਕਰਾਈ ਸੀ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ ਗਾਇਨੀ ਦੇ ਵਿੱਚ।
ਉਹਨਾਂ ਨੇ ਬਹੁਤ ਸਾਰੇ ਟੋਟਕੇ, ਬਹੁਤ ਸਾਰੇ ਫਾਰਮੂਲੇ ਦੱਸੇ ਸੀ, ਘਰੇਲੂ ਵੀ ਔਰ ਆਯੁਰਵੈਦਿਕ ਵੀ, ਜਿਸ ਦੇ ਜ਼ਰੀਏ ਅਸੀਂ ਜਿਹੜੇ ਬੇਔਲਾਦ ਜੋੜੇ ਹੈਗੇ ਨੇ, ਉਹ ਔਲਾਦ ਦੀ ਦਾਤ, ਔਲਾਦ ਦਾ ਤੋਹਫਾ ਜਿਹੜਾ ਕੁਦਰਤੀ ਢੰਗ ਨਾਲ ਕੁਦਰਤ ਤੋਂ ਲੈ ਸਕਦੇ ਨੇ। ਉਸ ਤੋਂ ਬਾਅਦ ਉਹ ਵੀਡੀਓ ਵਾਇਰਲ ਹੋਈ, ਬਹੁਤ ਲੋਕਾਂ ਨੇ ਉਸ ਦਾ ਫਾਇਦਾ ਲਿਆ। ਬੜੇ ਲੋਕਾਂ ਨੂੰ ਸਾਡੇ ਜਿਹੜੇ ਅਸੀਂ ਕਹਿ ਲਈਏ ਕਿ ਸਾਨੂੰ ਧੰਨਵਾਦ ਦੇ ਫੋਨ ਕਾਲਸ ਵੀ ਆਏ ਔਰ ਸਵਾਲ ਵੀ ਬਹੁਤ ਆਏ। ਅਸੀਂ ਅੱਜ ਉਹੀ ਸਵਾਲ ਲੈ ਕੇ ਇੱਕ ਵਾਰ ਫੇਰ ਤੋਂ ਹਰਮੀਤ ਕੌਰ ਜੀ ਕੋਲ ਪਹੁੰਚੇ ਹਾਂ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ ਗਾਇਨੀ ਦੇ ਵਿੱਚ। ਜਿਹੜੇ ਜਿਹੜੇ ਸਵਾਲ ਸਾਡੇ ਕੋਲ ਆਏ ਨੇ, ਉਹੀ ਸਵਾਲਾਂ ਤੋਂ ਅਸੀਂ ਸ਼ੁਰੂਆਤ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਉਹਨਾਂ ਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।
ਅੱਛਾ ਹਰਮੀਤ ਜੀ, ਪਿਛਲੀ ਵੀਡੀਓ ਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ ਤੁਹਾਡੀ ਨੇ ਔਰ ਅਸੀਂ ਕਹਿ ਲਈਏ ਕਿ ਲੋਕਾਂ ਨੇ ਫਾਇਦਾ ਵੀ ਬੜਾ ਲਿਆ।
ਜੀ ਬਿਲਕੁਲ, ਸਾਨੂੰ ਵੀ ਬੜੀਆਂ ਕਾਲਸ ਆਈਆਂ ਤੇ ਜਿਹਦੇ ਵਿੱਚ ਸਾਨੂੰ ਕਮੈਂਟ ਕਰਕੇ ਇਹੀ ਦੱਸ ਰਹੇ ਸੀ ਕਿ ਮੈਮ, ਜਿਹੜੇ ਤੁਸੀਂ ਫਾਰਮੂਲਾਜ਼ ਦੱਸੇ, ਅਸੀਂ ਉਹ ਫੋਲੋ ਕੀਤੇ ਤੇ ਕਨਸੀਵ ਹੋ ਗਿਆ, ਤੇ ਉਸ ਤੋਂ ਬਾਅਦ ਸਾਨੂੰ ਕਾਲਸ ਕਰਦੇ ਹੈਗੇ।
ਜੀ। ਅੱਛਾ ਮੈਮ, ਸਭ ਤੋਂ ਜ਼ਿਆਦਾ ਜਿਹੜੀ ਮੈਨੂੰ ਕਾਲ ਆਈ ਉਹ ਸੀ ਕਿ ਇਹ ਐਮਐਚ ਕੀ ਹੁੰਦਾ ਜੀ?
AMH responsible ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ, ਪਰ ਕੱਲਾ AMH responsible ਨਹੀਂ ਹੈ। ਜਿਵੇਂ ਕਿ ਤੁਸੀਂ ਪੁੱਛਿਆ ਕਿ AMH, ਇਹ ਹੈ ਐਂਟੀ ਮੁਲੇਰੀਅਨ ਹਾਰਮੋਨ।
ਇਹ ਐਮਐਚ ਆਇਆ ਕਿੱਥੋਂ ਜੀ? ਇਹ ਕੀ ਟਰਮ ਐਂਡ ਕੰਡੀਸ਼ਨ ਕੀ ਹੈਗੀ ਹੈ ਜੀ ਇਹਦੀ? ਕੀ ਹੁੰਦਾ ਕੀ ਹੈ ਜੀ AMH?
ਜਿਵੇਂ ਮੈਂ ਹੁਣੇ ਡੈਫੀਨੇਸ਼ਨ ਦੱਸੀ, AMH ਸਾਨੂੰ ਇਹ ਦੱਸਦਾ ਆ ਕਿ ਸਾਡੀ ਅੰਡਾਸ਼ਯ ਔਰ ਬੱਚੇਦਾਨੀ ਦੇ ਵਿੱਚ ਕਿੰਨੇ ਐਗ ਹੈ। ਜਿਵੇਂ ਕਿ ਇਸ ਦੀ ਥਿਊਰੀ ਦੇਖੀਏ, ਜਦੋਂ ਫੀਮੇਲ ਦਾ ਬੱਚੀ ਦਾ ਜਨਮ ਹੁੰਦਾ ਹੈ ਜਾਂ ਮੇਲ ਦਾ ਵੀ, AMH ਮੇਲ ਵਿੱਚ ਵੀ ਹੁੰਦਾ, ਪਰ ਉਹ ਥੋੜਾ ਕੁਆਂਟੀਟੀ 'ਚ ਘੱਟ ਹੁੰਦਾ, ਤੇ ਫੀਮੇਲ ਦੇ ਵਿੱਚ ਜਿਹੜੇ AMH ਹੁੰਦੇ ਹੈ ਉਹ 1 ਮਿਲੀਅਨ ਨੀਅਰ ਅਬਾਊਟ ਹੁੰਦੇ ਹੈ। ਪਰ ਜਦੋਂ ਬੱਚੀ ਨੂੰ 12 ਤੇ 15 ਸਾਲ ਦੀ ਏਜ ਵਿੱਚ ਮੈਂਸਸ ਸ਼ੁਰੂ ਹੁੰਦੇ ਹੈ, ਮੈਂਸਟ੍ਰੇਸ਼ਨ ਸਾਈਕਲ ਸ਼ੁਰੂ ਹੁੰਦੇ ਹੈ, ਤੇ ਉਦੋਂ ਇਹਨਾਂ ਦੀ ਗਿਣਤੀ 1 ਲੱਖ ਤੱਕ ਰਹਿ ਜਾਂਦੀ ਹੈ। ਤੇ ਜਦੋਂ ਇਹ ਮੈਨੋਪੌਜ਼ ਹੁੰਦਾ ਆ, ਉਦੋਂ ਤੱਕ ਇਹਨਾਂ ਦੀ ਗਿਣਤੀ ਐਗਸ ਦੀ ਘਟਦੀ ਘਟਦੀ ਘਟ ਜਾਂਦੀ ਹੈਗੀ ਆ। ਤੇ ਘਟਣ ਦਾ ਮਤਲਬ ਜਦੋਂ ਐਗਸ ਦੀ ਗਿਣਤੀ ਘਟ ਗਈ, ਐਗਸ ਖਤਮ ਹੋ ਗਏ, ਉਦੋਂ ਮੈਨੋਪੌਜ਼ ਹੋ ਗਿਆ। ਇਹ ਜਿਹੜਾ ਵਿੰਡੋ ਹੈ, ਇਹ ਆਪਣੀ 30 ਟੂ 35 ਇਅਰਸ ਤੱਕ ਦੀ ਹੁੰਦੀ ਹੈ, 35 ਕੁ ਸਾਲ, ਜਿਵੇਂ ਪੀਰੀਅਡਸ ਚੱਲਦੇ ਹੈਗੇ ਆ, ਮੈਂਸਸ ਆਉਂਦੇ ਹੈ। ਹਾਂ, ਇਹ ਗੱਲ ਹੈ ਕਿ ਇਹ ਰਿਸਪੌਂਸੀਬਲ ਹੈ ਪ੍ਰੈਗਨੈਂਸੀ ਕਨਸੀਵ ਕਰਨ ਲਈ, ਬਟ ਇਹ ਸਿਰਫ ਸਾਨੂੰ ਇਹ ਦੱਸ ਰਿਹਾ ਹੈ ਕਿ ਸਾਡੀ ਓਵੇਰੀ ਦੇ ਵਿੱਚ, ਅੰਡਾਸ਼ਯ ਦੇ ਵਿੱਚ ਐਗਸ ਕਿੰਨੇ ਆ। ਪਰ ਹੁਣ ਸਵਾਲ ਇੱਥੇ ਆਂਦਾ ਹੈ ਕਿ ਬੱਚਾ ਲੈਣ ਲਈ ਸਾਨੂੰ ਇੱਕ ਹੀ ਐਗ ਚਾਹੀਦਾ ਆ।
ਨਹੀਂ, ਪਰ ਡਾਕਟਰ ਤਾਂ ਕਹਿ ਦਿੰਦੇ ਨੇ ਜੀ ਜਿਹੜਾ ਤੁਹਾਡਾ ਇਹ ਐਮਐਚ ਘੱਟ ਹੈਗਾ।
ਡਾਕਟਰਸ ਇਹੀ ਕਹਿੰਦੇ ਆ।
ਕਰਕੇ ਵੀ ਤੁਹਾਨੂੰ ਜਿਹੜੀ ਆਰਟੀਫੀਸ਼ੀਅਲ ਪ੍ਰੈਗਨੈਂਸੀ ਅਡਾਪਟ ਕਰਨੀ ਪੈਣੀ ਹੈ। ਤੁਸੀਂ ਕਹਿ ਰਹੇ ਹੋ ਕਿ ਇੱਕ ਐਗ ਦੇ ਨਾਲ ਵੀ ਪ੍ਰੈਗਨੈਂਸੀ ਹੋ ਸਕਦੀ ਹੈ, ਬੜਾ ਫਰਕ ਹੈ ਜੀ ਗੱਲ 'ਚ।
ਬਿਲਕੁਲ ਜੀ, ਇਹ ਦੇਖਿਆ ਗਿਆ ਹੈ ਕਿ ਜਿਵੇਂ ਐਲੋਪੈਥੀ ਡਾਕਟਰਸ ਦੇ ਕੋਲ ਹੋ ਕੇ ਸਾਡੇ ਕੋਲ ਪੇਸ਼ੈਂਟ ਆਉਂਦੇ ਹੈ, ਤਾਂ ਉਹ ਇਹੀ ਕਹਿੰਦੇ ਹੈ ਕਿ ਸਾਨੂੰ ਮੈਮ ਬਹੁਤ ਜਲਦੀ ਇਹ ਕਹਿਤਾ ਗਿਆ ਕਿ ਤੁਸੀਂ ਐਜ਼ ਸੂਨ ਐਜ਼ ਪੋਸੀਬਲ ਤੁਸੀਂ ਆਪਣਾ IVF ਕਰਾਓ ਜਾਂ IUI ਕਰਾ ਲਓ। ਬਟ ਸਮਝਣ ਤੇ ਸੋਚਣ ਦੀ ਗੱਲ ਇਹ ਹੈ, ਜਦੋਂ AMH ਹੈਗਾ ਆ, ਕੁਛ ਨਾ ਕੁਛ ਤਾਂ ਹੈਗਾ। It means ਉਹਨੂੰ ਪੀਰੀਅਡਸ ਆ ਰਹੇ ਹੈ, ਪੀਰੀਅਡਸ ਆ ਰਹੇ ਤਾਂ ਇਹਦਾ ਮਤਲਬ ਇਹ ਕਾਮਨ ਸੈਂਸ ਹੈ ਕਿ ਉਹ ਐਗ ਹੈਗਾ। ਕਿਤੇ ਨਾ ਕਿਤੇ ਹਰ ਵਾਰੀ ਹਰ ਮੈਂਸਟ੍ਰੇਸ਼ਨ ਸਾਈਕਲ ਤੇ ਇੱਕ ਅੱਧਾ ਐਗ ਰਪਚਰ ਹੋ ਰਿਹਾ ਤਾਂ ਉਸਨੂੰ ਪੀਰੀਅਡਸ ਆ ਰਹੇ ਹੈ। ਜਦੋਂ ਸਾਨੂੰ ਪੀਰੀਅਡਸ ਆ ਰਿਹਾ ਹੈ ਤਾਂ why should we go to IVF and all these? ਜਦਕਿ ਇਹ ਦੇਖਿਆ ਕਿ IVF ਦੇ ਵਿੱਚ ਵੀ ਤਾਂ ਸਾਨੂੰ ਮੈਡੀਸਿਨਸ ਦਿੱਤੀਆਂ ਜਾਣਗੀਆਂ ਜਿਹਦੇ ਨਾਲ ਕਿ ਸਾਡੀ ਐਗ ਦੀ ਕੁਆਲਿਟੀ, ਜੋ ਅਸੀਂ ਹੁਣੇ ਗੱਲ ਕਰ ਰਹੇ ਹਾਂ, ਐਗ ਦੀ ਕੁਆਲਿਟੀ ਹੀ ਤਾਂ ਸਟਰੋਂਗ ਕਰਨੀ ਹੈ, ਮੋਟੈਲਿਟੀ ਕਰਨੀ ਹੈ, ਤੇ ਉਹ ਚੀਜ਼ਾਂ ਤੇ ayurveda ਮੈਡੀਸਨ ਦੇ ਵਿੱਚ ਵੀ ਹੈ। ਫਿਰ ਅਸੀਂ ਕਿਉਂ ਉਹ ਇੰਜੈਕਸ਼ਨਸ ਤੇ ਉਹ ਸਾਰਾ ਹਾਈ ਐਕਸਪੈਂਸਿਵ ਟਰੀਟਮੈਂਟ, ਉਹਦੇ ਵੱਲ ਕਿਉਂ ਅਸੀਂ ਜਾ ਰਹੇ ਹਾਂ? Why shouldn't we try first for Ayurveda?
ਅੱਛਾ, ਤੁਹਾਡਾ ਕਹਿਣ ਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਲੋ AMH ਕਿਸੇ ਵੀ ਔਰਤ ਦਾ ਹੋਵੇ ਤਾਂ ਪ੍ਰੈਗਨੈਂਸੀ ਦੇ ਚਾਂਸਸ ਤੁਹਾਡੇ ਮੁਤਾਬਕ ਕਿੰਨੇ ਫੀਸਦ ਨੇ?
ਸਰ, ਜੇ ਦੇਖਿਆ ਜਾਵੇ, ਜਿਵੇਂ ਸਾਡੇ ਕੋਲ ਤੇ IVF ਦੋ ਦੋ ਵਾਰੀ ਫੇਲ ਹੋ ਕੇ ਵੀ ਆਉਂਦੇ ਹੈ, ਉਸ ਤੋਂ ਬਾਅਦ ਵੀ ਉਹ ਸਾਡੇ ਟਰੀਟਮੈਂਟ ਦੇ ਨਾਲ ਆਪਣੇ ਐਗ ਨੂੰ ਪੋਟੈਂਸ਼ੀਅਲ ਬਣਾ ਕੇ, ਜੇ ਕੋਈ ਹੋਰ ਉਸ ਨੂੰ ਪ੍ਰੋਬਲਮ ਨਹੀਂ ਹੈ, ਲਾਈਕ ਐਂਡੋਮੈਟ੍ਰੋਸਿਸ ਨਹੀਂ ਹੈਗਾ ਉਹਨੂੰ, PCOD ਨਹੀਂ ਹੈਗਾ, ਜਾਂ ਉਸ ਨੂੰ ਉਹਦੀ ਐਂਡੋਮੈਟ੍ਰੋਸਿਸ ਦੀ ਜਿਹੜੀ ਲਾਈਨਿੰਗ ਹੈ ਉਹ ਐਨਫ ਹੈ ਔਰ ਉਹਦਾ ਗਰਭਾਸ਼ਯ, ਜਿਹਨੂੰ ਆਪਾਂ ਯੂਟਰਸ ਕਹਿ ਦਾਂਗੇ, ਉਹ ਪਾਵਰਫੁਲ ਹੈ। ਜੇ ਇਹ ਚੀਜ਼ਾਂ ਦੀ ਪ੍ਰੋਬਲਮ ਨਹੀਂ ਹੈ ਉਸ ਨੂੰ, ਤਾਂ ਭਾਵੇਂ ਲੋ MH ਹੈ ਤਾਂ ਵੀ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਆਏ ਹੈ ਕਿ ਉਹ 80-90% ਉਹ ਕਨਸੀਵ ਕਰ ਜਾਂਦੇ ਹੈ ਤੇ ਉਹ ਬੇਬੀ ਉਹ ਆਪਣਾ ਹੀ ਲੈਂਦੇ ਆ। ਉਹਨਾਂ ਨੂੰ ਡੋਨਰ ਐਗ ਤੇ ਡੋਨਰ ਸਪਰਮ ਦੀ ਜ਼ਰੂਰਤ ਨਹੀਂ ਪੈਂਦੀ।
ਤੁਸੀਂ ਕਿਹੜੇ ਜ਼ਮਾਨੇ ਦੀ ਗੱਲਾਂ ਕਰਦੇ ਹੋ? ਡਾਕਟਰ ਵੀ ਸਾਨੂੰ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਜੀ ਸਾਡੇ ਤਾਂ ਸਪਰਮ ਸਾਨੂੰ ਬਾਹਰ ਤੋਂ ਲੈਣਾ ਪੈਣਾ ਹੈ ਜਾਂ ਐਗ ਬਾਹਰ ਤੋਂ ਲੈਣਾ ਪੈਣਾ, ਤਾਂ ਉਹ ਇਹ ਗੱਲ ਕਰਦੇ ਨੇ ਕਿ ਤੁਸੀਂ ਕਿਹੜੇ ਜ਼ਮਾਨੇ ਦੀ ਗੱਲ ਕਰਦੇ ਹੋ? ਤੇ ਮੈਂ ਤੁਹਾਨੂੰ ਵੀ ਪੁੱਛਦਾ ਵੀ ਤੁਸੀਂ ਕਿਹੜੇ ਜ਼ਮਾਨੇ ਦੀ ਗੱਲ ਕਰਦੇ ਹੋ? ਲੋਕ ਤਾਂ ਬਹੁਤ ਅੱਗੇ ਹੋ ਗਏ ਆਯੁਰਵੇਦ ਤੋਂ, ਅਸੀਂ ਕਹਿ ਲਈਏ ਕਿ ਬਹੁਤ ਅੱਗੇ ਤੱਕ ਨਿਕਲ ਗਏ ਜੀ।
ਸਰ, ਇਹ ਜ਼ਮਾਨਾ ਕੀ ਸਾਡੇ ਲਈ ਹੀ ਬਦਲਿਆ? ਇੱਕ ਚੀਜ਼ ਇਹ ਆ, ਦਰਸ਼ਕ ਵੀ ਜਿਹੜੇ ਸੁਣ ਰਹੇ ਆ ਉਹ ਇਹ ਦੇਖਣ ਵੀ ਆਪਣੇ ਘਰਾਂ ਦੇ ਵਿੱਚ ਮੇਡਸ ਲੱਗੀਆਂ ਹੋਈਆਂ, ਉਹਨਾਂ ਲਈ ਤਾਂ ਨਹੀਂ IVF centre ਹੈਗੇ, ਉਹਨਾਂ ਲਈ ਤਾਂ ਕੋਈ ਜ਼ਮਾਨਾ ਨਹੀਂ ਬਦਲਿਆ। ਉਹਨਾਂ ਨੂੰ ਦੇਖੋ ਕਿ ਮੈਂ ਪਿਛਲੇ ਟਾਈਮ ਤੇ ਦੇਖਿਆ ਕਿ ਸਾਡੀ ਸਟਰੀਟ ਦੇ ਵਿੱਚ ਕਿਸੇ ਦੇ ਘਰ ਲੇਡੀ ਕੰਮ ਕਰ ਰਹੀ ਹੈਗੀ ਹੈ, ਉਧਰੋਂ ਉਹਦੇ ਬੱਚਾ ਹੋ ਰਿਹਾ ਤੇ ਉਹ ਉਹਦੀ ਇਹਨਾਂ ਦੀ ਜੀ ਬਹੂ ਹੈ, ਸੇਮ ਟਾਈਮ ਤੇ ਮੈਰਿਜ ਹੋਈ ਹੈ ਕਿ ਉਹ IVF ਵੱਲ ਤੁਰੀ ਫਿਰਦੀ ਹੈ, ਤੇ ਉਹ ਜਦੋਂ ਤੱਕ ਉਹਨੇ IVF ਕਰਾਇਆ ਉਦੋਂ ਤੱਕ ਤਾਂ ਉਹਦੇ ਦੋ ਬੱਚੇ ਹੋ ਚੁੱਕੇ ਸੀਗੇ। ਉਹਦੇ ਲਈ ਤਾਂ ਕੋਈ IVF centre ਨਹੀਂ ਆਇਆ। ਕਿਉਂ? ਇਹਦਾ ਕੀ ਰੀਜ਼ਨ ਹੈ? ਸਾਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਡੋਨਰ ਐਗ ਲੈ ਲਈਏ ਜੀ, ਡੋਨਰ ਸਪਰਮ ਲੈ ਲਈਏ, ਫਿਰ ਅਸੀਂ ਭਾਲਦੇ ਹਾਂ ਯੋਧਿਆਂ ਵਾਲਾ ਖੂਨ, ਤੇ ਇਹ ਤੇ ਪੋਸੀਬਲ ਹੀ ਨਹੀਂ ਹੈ। ਨਾ ਯੋਧਿਆਂ ਵਾਲਾ ਖੂਨ ਲੱਭਣਾ ਸਾਨੂੰ, ਨਾ ਸਾਡੀਆਂ ਮੁਟਿਆਰਾਂ ਦਾ ਉਹੋ ਜਿਹਾ ਰੰਗ ਰੂਪ ਲੱਭਣਾ ਹੈ ਜੇ ਅਸੀਂ ਐਗ ਲੈਂਦੇ ਰਹੇ ਤਾਂ। ਇਹ ਵੀ ਤਾਂ ਸਰ ਸੋਚਣ ਦੀ ਗੱਲ ਇਹ ਹੈ ਵੀ ਜਿਹਦਾ ਤੁਸੀਂ ਐਗ ਲੈ ਰਹੇ ਹੋ, ਤੁਸੀਂ ਕਿਉਂ ਕਿਸੇ ਦਾ ਐਗ ਵੀ, ਉਹੀ ਗੱਲ ਹੁਣ ਕਹੀ ਜਾਵੇ ਬਈ ਕਹਿਣ ਨੂੰ ਜੀ ਨਹੀਂ ਕਰਦਾ, ਪਰ ਐਲੋਪੈਥੀ ਡਾਕਟਰ ਸਿੱਧਾ ਹੀ ਜਦੋਂ ਇਹ ਚੀਜ਼ਾਂ ਕਹਿ ਦਿੰਦੇ ਕਿ ਤੁਹਾਨੂੰ ਦੂਸਰੇ ਦਾ ਐਗ ਲੈਣਾ ਪਏਗਾ।
ਨਾਲ ਇਹ ਵੀ ਕਹਿੰਦੇ ਨੇ ਵੀ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਮੈਂ ਸੁਣ ਕੇ ਹੈਰਾਨ ਹੋ ਜਾਂਦਾ ਵੀ ਅਗਰ ਇੱਕ ਔਰਤ ਕਿਸੇ ਪਾਸਿਓਂ ਐਗ ਲੈਂਦੀ ਹੈ ਕੋਈ ਜਾਂ ਬੰਦਾ ਕਿਸੇ ਪਾਸਿਓਂ ਸਪਰਮ ਲੈਂਦਾ ਹੈ, ਤਾਂ ਪਹਿਲੀ ਸਟ੍ਰੈਸ 'ਚ ਲੈ ਕੇ ਵੀ ਤਾਂ ਬੱਚਾ ਤਾਂ ਮੇਰਾ ਹੈ ਹੀ ਨਹੀਂ, ਬਾਇਓਲੋਜੀਕਲ ਤਾਂ ਮੇਰਾ ਹੋਇਆ ਹੀ ਨਹੀਂ।
ਸਰ, ਜੇ ਇਹ ਗੱਲ ਹੈ, ਇੱਕ ਪਾਸੇ ਤਾਂ ਦੇਖੋ ਤੁਸੀਂ ਕਹੀ ਜਾ ਰਹੇ ਹੋ ਵੀ ਐਲੋਪੈਥੀ ਡਾਕਟਰਸ ਕਹਿੰਦੇ ਹੈ ਕਿ ਤੁਸੀਂ ਸਟ੍ਰੈਸ ਨਹੀਂ ਲੈਣੀ, ਸਭ ਤੋਂ ਪਹਿਲੇ healthy ਲਾਈਫ ਸਟਾਈਲ ਤੇ healthy ਡਾਈਟ। ਤੇ ਆਪਾਂ ਤਾਂ ਡਾਕਟਰ, ਜਿਵੇਂ ਸਾਡੇ ਕੋਲ ਕਪਲ ਆਇਆ, ਨਿਊਲੀ ਮੈਰਿਡ ਕਪਲ, ਕੀ ਹੁੰਦਾ ਜੀ, ਅਸੀਂ ਲਾਈਫ ਨੂੰ ਇੱਕ ਇੰਜੋਏ ਕਰਾਂਗੇ, ਅਸੀਂ ਇੱਕ ਨਵੀਂ ਜ਼ਿੰਦਗੀ ਜੀਵਾਂਗੇ, ਤੇ ਉਹ ਤਾਂ ਮੈਰਿਜ
ਬਹੁਤ ਵਾਰ ਨਵੇਂ ਕਪਲ ਵੀ, ਮਾਫ ਕਰਨਾ, ਮਾਫ ਕਰਨਾ ਮੈਮ, ਅਸੀਂ ਗੱਲਬਾਤ ਕਰ ਰਹੇ ਹਾਂ, ਮੈਨੂੰ ਲੱਗਦਾ ਕਿਤੇ ਹੋਰ ਪਾਸੇ ਨੂੰ ਨਾ ਮੁੜ ਜਾਵੇ, ਪਰ ਬਹੁਤ ਵਾਰ ਤਾਂ ਇਹ ਹੁੰਦਾ ਹੈ ਕਿ ਜੀ ਨਵਾਂ ਨਵਾਂ ਜੋੜਾ ਹੁੰਦਾ, ਉਹ ਕਹਿੰਦੇ ਜੀ ਸਾਡਾ ਤਾਂ ਟਾਈਮ ਜੀ ਇੰਜੋਏ ਕਰਨ ਦਾ ਹੈ। ਤੁਹਾਡੇ ਮੁਤਾਬਕ ਜਿਹੜਾ ਟਾਈਮ ਇੰਜੋਏ ਕਰਨ ਦਾ ਹੁੰਦਾ ਹੈ, ਉਹਨੂੰ ਵਾਕਈ ਇੰਜੋਏ ਕਰਨਾ ਚਾਹੀਦਾ ਹੈ ਜਾਂ ਫਿਰ ਔਲਾਦ ਵਾਲੇ ਪਾਸੇ ਪਹਿਲੇ ਸਾਲ ਤੋਂ ਜਾਣਾ ਚਾਹੀਦਾ ਹੈ?
ਤੁਹਾਡੇ ਸਵਾਲ ਦੇ ਅਕੋਰਡਿੰਗ ਮੈਂ ਦੱਸਾਂ ਕਿ ਸਾਨੂੰ ਤੇ ਮੈਰਿਜ ਤੋਂ ਪਹਿਲਾਂ ਹੀ ਕਪਲ ਨੂੰ ਪਲਾਨ ਕਰ ਲੈਣਾ ਚਾਹੀਦਾ ਹੈ ਅੱਜ ਦੇ ਟਾਈਮ ਤੇ, ਕਿਉਂਕਿ ਅੱਜ ਸਾਨੂੰ ਪੁਰਾਣਾ ਸਮਾਂ ਨਹੀਂ ਹੈ, ਨਾ ਸਾਡਾ ਉਹ ਖਾਣ ਪਾਣ ਰਿਹਾ, ਨਾ ਹੀ ਸਾਡਾ ਉਹ ਡਾਈਟ ਸਟਾਈਲ, ਲਾਈਫ ਸਟਾਈਲ ਸਭ ਚੇਂਜ ਹੋ ਚੁੱਕਿਆ
ਮਤਲਬ ਤੁਸੀਂ ਕਹਿ ਰਹੇ ਹੋ ਕਿ ਪ੍ਰੀ ਵੈਡ ਜਿਸ ਵੇਲੇ ਚੌ ਕੀਤਾ ਜਾਂਦਾ ਹੈ, ਸਾਨੂੰ ਪ੍ਰੀ ਵੈਡ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ, ਸਾਨੂੰ ਪ੍ਰੀ ਜਿਹੜੀ ਕਨਸੀਵ ਵਾਸਤੇ ਤੁਰਨਾ ਚਾਹੀਦਾ ਹੈ ਵੈਦਾਂ ਹਕੀਮਾਂ ਕੋਲ। ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪ੍ਰੀ ਵੈਡ ਨਾ ਕਰਾਈਏ।
ਪ੍ਰੀ ਵੈਡ ਵੀ ਕਰਾਓ ਸਰ, ਪਰ ਅਸੀਂ ਮੈਰਿਜ ਕਿਉਂ ਕਰਾ ਰਹੇ ਹਾਂ? ਅਸੀਂ ਜਨਰੇਸ਼ਨ ਵਧਾਉਣੀ ਹੈ, ਆਪਣਾ ਵੰਸ਼ ਵਧਾਉਣਾ, ਤਾਂ ਇਸ ਕਰਕੇ ਸਾਡਾ ਫਰਜ਼ ਬਣਦਾ ਕਿ ਅਸੀਂ ਅਗਰ ਮਾਈਂਡ ਵਿੱਚ ਇਹ ਚੱਲ ਰਿਹਾ ਨਾ ਕਿ ਅਸੀਂ ਪ੍ਰੀ ਵੈਡ ਤੇ ਇਹ ਸ਼ੂਟ, ਨਾਲ ਨਾਲ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿ ਅਸੀਂ ਮੈਰਿਜ ਕਰਾ ਕਿਉਂ ਰਹੇ ਹਾਂ, ਸਾਡਾ ਕੀ ਆਬਜੈਕਟਿਵ ਹੈ, ਸਾਡਾ ਕੀ ਮਕਸਦ ਹੈ। ਸਰ, ਐਜੂਕੇਸ਼ਨ ਜਦੋਂ ਬੰਦਾ ਡਿਗਰੀ ਲੈਂਦਾ ਤਾਂ ਸੋਚਦਾ ਪਹਿਲੇ ਉਹਦਾ ਆਬਜੈਕਟਿਵ ਹੁੰਦਾ ਕਿ ਮੈਂ ਇਸ ਸਟੇਜ ਤੇ ਇਹ ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ। ਉਸੇ ਤਰੀਕੇ ਮੈਂ ਤਾਂ ਐਡਵਾਈਸ ਕਰਾਂਗੀ ਨਿਊਲੀ ਮੈਰਿਡ ਕਪਲ ਨੂੰ ਕਿ ਪਹਿਲਾਂ ਉਹ ਇਹ ਪਲਾਨ ਕਰਨ ਕਿ ਅਸੀਂ ਬੇਬੀ ਨਾਲੋਂ ਨਾਲ ਲੈਣਾ ਹੈ, ਉਸ ਤੋਂ ਬਾਅਦ ਫੋਰ ਹੋਲ ਲਾਈਫ ਇੰਜੋਏ ਕਰਨ ਦਾ ਹੀ ਪਿਆ। ਜਦਕਿ ਅਸੀਂ ਪਹਿਲਾਂ ਇਹ ਕਰਦੇ ਹਾਂ ਕਿ ਹਾਂਜੀ, ਇਹ ਇੰਜੋਏ ਕਰ ਲਈ, ਉਸ ਤੋਂ ਬਾਅਦ ਅਸੀਂ 20-20 ਸਾਲ ਤੱਕ ਬੱਚੇ ਨਹੀਂ ਹੁੰਦੇਗੇ।
ਉਹ ਤਾਂ ਫਿਰ ਕਈ ਵਾਰ ਹੁੰਦਾ, ਮੈਂ ਕਹਿਣਾ ਜੀ ਅਕਸਰ ਕਿ ਲੋਕ ਕਈ ਵਾਰ ਰੱਬ ਬਣਨ ਦੀ ਵੀ ਕੋਸ਼ਿਸ਼ ਕਰਦੇ ਨੇ ਕਿ ਜੀ ਸਾਨੂੰ ਅਜੇ ਚਾਹੀਦਾ ਨਹੀਂ ਬੱਚਾ, ਅਸੀਂ ਤਾਂ ਹਜੇ 2 ਸਾਲ ਬਾਅਦ ਦੇਖਾਂਗੇ। ਫਿਰ ਜਦੋਂ ਕੁਦਰਤ ਚਾਹੁੰਦੀ ਹੁੰਦੀ ਉਦੋਂ ਅਸੀਂ ਨਹੀਂ ਚਾਹੁੰਦੇ, ਤੇ ਜਦੋਂ ਕੁਦਰਤ ਨਹੀਂ ਚਾਹੁੰਦੀ ਹੁੰਦੀ ਫਿਰ ਅਸੀਂ ਚਾਹੁੰਦੇ, ਸਾਰੀ ਜ਼ਿੰਦਗੀ ਲੰਘਾ ਦਿੰਦੇ ਹਾਂ।
ਇਹ ਚੀਜ਼ਾਂ ਬਿਲਕੁਲ ਹੋ ਰਹੀਆਂ ਹੈਗੀਆਂ, ਕਿਉਂਕਿ ਕੈਰੀਅਰ ਦੇ ਚੱਕਰ ਦੇ ਵਿੱਚ ਬੜੇ ਕਪਲ ਇਹ ਦੇਖਦੇ ਆ ਕਿ ਅਸੀਂ 4-5 ਸਾਲ ਬੇਬੀ ਨਹੀਂ ਲੈਣਾ। ਇੱਥੋਂ ਤੱਕ ਇਹ ਵੀ ਦੇਖਿਆ ਹੈ ਕਿ ਕਪਲ ਇਹ ਸੋਚਦੇ ਕਿ ਅਸੀਂ ਇੰਡੀਵਿਜੂਅਲ ਲਾਈਫ, ਮਤਲਬ ਪੈਰੈਂਟਸ ਦੇ ਨਾਲ ਨਹੀਂ ਰਹਿਣਾ ਪਸੰਦ ਕਰਦੇ। ਜਦਕਿ ਅਸੀਂ ਸਰ ਇਹੀ ਚੀਜ਼ਾਂ ਦੇਖੋ ਕਿ ਪੁਰਾਣੇ ਸਮਾਂ ਦੇ ਵਿੱਚ ਤਾਂ ਦਾਦੇ ਦਾਦੀਆਂ ਸੱਸਾਂ ਵੀ ਨਾਲ ਹੁੰਦੀਆਂ ਸੀਗੀਆਂ ਤੇ ਉਦੋਂ ਘਰਾਂ ਦੀ ਕਿੰਨੀ ਖੇਚਲ ਹੁੰਦੀ ਸੀਗੀ, ਕਿੰਨਾ ਕੰਮਕਾਰ ਹੁੰਦਾ ਸੀ। ਅੱਜ ਅਸੀਂ ਇੰਡੀਵਿਜੂਅਲ ਲਾਈਫ ਜੀ ਰਹੇ ਹਾਂ, ਕਪਲ ਪਰਸਨਲ ਰਹਿ ਰਹੇ ਹੈ ਤੇ ਉਧਰੋਂ ਖਾ ਪੀ ਉਸ ਤਰ੍ਹਾਂ ਦਾ ਰਹੇ ਹੈ, ਤੇ ਇਹ ਸਾਰੀਆਂ ਚੀਜ਼ਾਂ ਹੀ ਰਿਸਪੌਂਸੀਬਲ ਹੈ।
ਓਕੇ, ਤਾਂ ਤੁਸੀਂ ਮੈਡਮ ਇੱਕ ਸਟੈਂਡਿੰਗ ਰਸੋਈ ਵਾਲੀ ਗੱਲ ਦੱਸ ਰਹੇ ਸੀ, ਜਿਹੜੀ ਤੁਹਾਡੇ ਕੋਲ ਇੱਥੇ ਇੱਕ ਭੈਣ ਬੈਠੀ ਸੀ ਸਾਡੀ, ਉਹ ਸਟੈਂਡਿੰਗ ਰਸੋਈ ਵਾਲੀ ਕੀ ਗੱਲ ਆ? ਤੁਸੀਂ ਕਹਿ ਰਹੇ ਸੀ ਕਿ ਬੈਠ ਕੇ ਖਾਣਾ ਵਾਣਾ ਬਣਾਉਣਾ ਸ਼ੁਰੂ ਕਰੋ।
ਜੀ ਸਰ, ਜਿਸ ਤਰ੍ਹਾਂ ਕਿ ਸਾਡੇ ਕੋਲ ਜਦੋਂ ਵੀ ਪੇਸ਼ੈਂਟ ਆਉਂਦਾ ਹੈ, ਮੈਨੂੰ ਲੱਗਦਾ ਹੈ ਕਿ ਸਾਡੇ ਕੋਲ ਪ੍ਰੈਗਨੈਂਸੀ ਪਲਾਨ ਕਰਨ ਲਈ ਜਦ ਪੇਸ਼ੈਂਟ ਆਇਆ ਤਾਂ ਨੀਅਰ ਅਬਾਊਟ ਮੈਂ ਅਗਰ ਗੈਸ ਕਰਾਂ ਆਪਣੇ ਪਾਸਟ ਐਕਸਪੀਰੀਐਂਸਿਸ ਤੋਂ, 35 ਮਿੰਟ ਤੇ ਕਮ ਸੇ ਕਮ 35 ਤੋਂ ਸਾਨੂੰ 40-40 ਮਿੰਟ ਵੀ ਅਸੀਂ ਇੱਕ ਪੇਸ਼ੈਂਟ ਨੂੰ ਕਾਉਂਸਲ ਕਰਦੇ ਹਾਂ। ਸਾਡਾ ਮੇਨ ਮੋਟਿਵ ਹੁੰਦਾ ਉਹਨੂੰ ਸਾਈਕੋਲੋਜੀਕਲੀ ਇੰਨਾ ਸਟਰੋਂਗ ਕਰ ਦਈਏ ਕਿ ਉਹ ਆਪਣੀ ਹਰ ਚੀਜ਼ ਨੂੰ ਕਵਰ ਅਪ ਕਰ ਪਾਏ। ਤੇ ਉਦੋਂ ਅਸੀਂ ਉਸ ਨੂੰ ਇਹੀ ਕਾਉਂਸਲ ਕਰ ਰਹੇ ਸੀਗੇ ਕਿ ਤੁਸੀਂ ਆਪਣਾ ਲਾਈਫ ਸਟਾਈਲ ਕਿਸ ਤਰ੍ਹਾਂ ਰੱਖਣਾ ਹੈ ਔਰ ਆਪਣਾ ਕਿਸ ਤਰ੍ਹਾਂ ਡਾਈਟ ਵਗੈਰਾ ਲੈਣੀ ਹੈਗੀ ਹੈ ਤੇ ਆਪਣੇ ਘਰ ਦੇ ਵਿੱਚ ਪੂਰੀ ਖੇਚਲ ਕਰਨੀ ਹੈ।
ਪੋਚੇ ਬਾਬਤ ਵੀ ਦੱਸਿਆ ਸੀ ਤੁਸੀਂ?
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਇਹ ਦੱਸਿਆ ਸੀ ਕਿ ਤੁਸੀਂ ਸਟੈਂਡਿੰਗ, ਸਾਡਾ ਜਿਹੜਾ ਮੇਨ ਰੀਜ਼ਨ ਹੈ ਸਾਡਾ ਪੋਸਚਰ ਜਿਹੜਾ ਹੈ, ਉਹ ਸਟੈਂਡਿੰਗ ਦੇ ਵਿੱਚ ਹੀ ਅਸੀਂ ਸਾਰਾ ਕੰਮ ਖੜੇ ਖੜੇ ਹੀ ਪਸੰਦ ਕਰਦੇ ਹੈਗੇ ਆ। ਜੇ ਅਸੀਂ ਟਾਇਲਟ ਵਗੈਰਾ ਲਗਾ ਲਈ, ਸਾਡੀ ਇੰਗਲਿਸ਼ ਸੀਟਸ ਹੈਗੀ, ਉੱਥੇ ਵੀ ਸਾਡੇ ਸਟ੍ਰੈਸ ਨਹੀਂ ਪੈਂਦੀ, ਐਬਡੋਮਨ ਪਾਰਟ ਤੇ ਸਟ੍ਰੈਸ ਨਹੀਂ ਪਏਗੀ, ਐਕਸਰਸਾਈਜ਼ ਨਹੀਂ ਹੋਏਗੀ। ਪੁਰਾਣੇ ਟਾਈਮ ਤੇ ਤਾਂ ਚੁੱਲ੍ਹੇ ਬਣੇ ਹੁੰਦੇ ਸੀ।
ਲਚਕ ਖਤਮ ਹੋ ਗਈ ਹੈ ਬੱਚੇਦਾਨੀ ਦੀ, ਅਸੀਂ ਇਹ ਗੱਲ ਕਹਿ ਲਈ।
ਹਾਂ, ਬਿਲਕੁਲ, ਐਕਸਰਸਾਈਜ਼ ਹੀ ਨਹੀਂ ਹੋ ਰਹੀ ਕਿਸੇ ਵੀ ਤਰ੍ਹਾਂ ਦਾ, ਨਾ ਉੱਠਣ ਬਹਿਣ, ਸਿਟਿੰਗ ਸਟੈਂਡਿੰਗ ਨਹੀਂ ਹੈ, ਸੈਡੈਂਟਰੀ ਲਾਈਫ ਸਟਾਈਲ ਹੈ, ਅਸੀਂ ਕੰਪਿਊਟਰ ਦੇ ਅੱਗੇ ਬੈਠ ਕੇ ਬਸ ਆਪਣਾ ਉਹੀ ਕੰਮ ਕਰੀ ਜਾ ਰਹੇ ਹਾਂ। ਤਾਂ ਸਰ, ਲਾਈਫ ਸਟਾਈਲ ਤਾਂ ਸਾਡਾ 80 ਔਰ 90% ਰਿਸਪੌਂਸੀਬਲ ਹੈ।
ਜੀ ਮੈਮ, ਤੇ ਤੁਸੀਂ ਫਿਰ ਅੱਜ ਇਹ ਆਂਡੇ ਕਿਉਂ ਰੱਖੇ ਹੋਏ ਨੇ? ਕੀ ਸਮਝਾਉਣ ਲਈ ਰੱਖੇ ਹੋਏ ਨੇ ਆਂਡੇ? ਕੋਈ ਨੁਸਖੇ 'ਚ ਇਸਤੇਮਾਲ ਕਰਨੇ ਨੇ, ਕੋਈ ਫਾਰਮੂਲੇ 'ਚ ਅਸੀਂ ਇਸਤੇਮਾਲ ਕਰਨੇ ਨੇ, ਕੀ ਕਰਨਾ ਇਹਨਾਂ ਦਾ?
ਸਰ, ਜਦੋਂ ਲੋ AMH ਤੇ ਸਵਾਲ ਆਂਦਾ ਹੈ ਕਿ AMH ਲੋ ਹੈ, ਤੇ ਹੁਣੇ ਮੈਂ ਗੱਲ ਕੀਤੀ ਕਿ ਇੱਕ ਐਗ ਨੇ ਹੀ ਤਾਂ ਬੱਚਾ ਬਣਾ ਦੇਣਾ। ਜਿਵੇਂ ਹੁਣੇ ਅਸੀਂ ਸਮਝਾਇਆ ਕਿ ਬਿਗਨਿੰਗ ਤੇ, ਇਨੀਸ਼ੀਅਲ ਸਟੇਜ ਤੇ, ਬਰਥ ਸਟੇਜ ਤੇ ਸਾਨੂੰ ਕੁਝ ਐਗਸ ਹੁੰਦੇ ਆ ਤੇ ਜਿਹੜੇ ਹੌਲੀ ਹੌਲੀ ਸਾਡੀ ਏਜ ਦੇ ਅਕੋਰਡਿੰਗ ਘਟਦੇ ਜਾਂਦੇ ਹੈ। ਇਹ ਇੱਕ ਓਵੇਰੀ ਹੈ। ਸਪੋਜ਼ ਮੈਰਿਜ ਹੋਈ 25 ਸਾਲ ਦੀ ਏਜ ਦੇ ਵਿੱਚ, 25 ਸਾਲ ਦੀ ਏਜ ਦੇ ਵਿੱਚ ਇਹ ਤਾਂ ਅਸੀਂ ਘੱਟ ਐਗਸ ਰੱਖੇ ਹੈ। ਇਹ ਓਵੇਰੀ ਹੈ, ਓਵੇਰੀ ਦੇ ਵਿੱਚ ਇੰਨੇ ਐਗਸ ਪਏ ਹੈ ਜਿਹੜੇ ਹਰ ਮੈਂਸਟ੍ਰੇਸ਼ਨ ਸਾਈਕਲ ਤੇ ਇੱਕ ਐਗ ਨੇ ਰਪਚਰ ਹੋਣਾ ਹੀ ਹੋਣਾ ਹੈ। ਇੱਕ ਐਗ ਨੇ, ਹਾਂ, ਇੱਕ ਐਗ ਨੇ ਘਟਣਾ ਹੀ ਘਟਣਾ ਹੈ। ਪਰ ਉਸੇ ਐਗ ਨੂੰ ਅਸੀਂ ਪੋਟੈਂਸ਼ੀਅਲੀ ਰਪਚਰ ਕਰਕੇ ਇਸੇ ਦਾ ਤਾਂ ਬੱਚਾ ਬਣ ਜਾਣਾ ਹੈ। ਤੇ ਫਿਰ ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਦੇ 'ਚ ਐਗ ਨਹੀਂ ਹੈ? ਮੈਂ ਸਰ ਸਟ੍ਰਿਕਟਲੀ ਇਹ ਗੱਲ
ਤੁਸੀਂ ਇਹ ਕਹਿ ਰਹੇ ਹੋ, ਮੈਂ ਇੱਕ ਮਿੰਟ ਮਾਫ ਕਰਨਾ, ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਮੰਨ ਲਓ ਸਾਡੇ ਇਸ ਓਵਰੀ ਦੇ ਵਿੱਚ, ਬੱਚੇਦਾਨੀ ਦੇ ਵਿੱਚ ਸਿਰਫ ਮਹਿਜ਼ ਇੱਕੋ ਹੀ ਆਂਡਾ ਜਿਹੜਾ ਰਹਿ ਗਿਆ, ਜਿਹਨੂੰ AMH ਦੇ ਨਾਂ ਤੇ ਕਿਹਾ ਜਾਂਦਾ ਵੀ ਇਹ ਲੋ ਹੋ ਗਿਆ। ਤੁਸੀਂ ਇਸ ਇੱਕ ਆਂਡੇ ਦੇ ਜ਼ਰੀਏ ਵੀ ਕਹਿ ਰਹੇ ਹੋ ਕਿ ਔਰਤ ਸਕਸ਼ਮ ਹੈਗੀ ਹੈ ਕਿ ਉਹ ਬੱਚੇ ਨੂੰ ਜਨਮ ਦੇ ਸਕਦੀ ਹੈ।
ਸਰ, ਇਹਦੇ ਵਿੱਚ ਐਗ ਜ਼ੀਰੋ ਤਾਂ ਨਹੀਂ ਹੋਇਆ।
ਨਹੀਂ, ਜ਼ੀਰੋ ਨਹੀਂ ਹੋਇਆ।
ਇੱਕ ਤਾਂ ਪਿਆ ਨਾ, ਤਾਂ ਫਿਰ ਇੱਕ ਐਗ ਨੂੰ ਅਸੀਂ ਕੁਆਲਿਟੀ ਪ੍ਰੋਡਿਊਸ ਕਰਾਂਗੇ ਮੈਡੀਸਨ ਦੇ ਰਾਹੀਂ ਜਾਂ healthy ਡਾਈਟਸ ਦੇ ਰਾਹੀਂ ਜਾਂ ਘਰ ਦੇ ਫਾਰਮੂਲਾਜ਼ ਦੇ ਰਾਹੀਂ, ਅਸੀਂ ਇੱਕ ਐਗ ਨੂੰ ਵੀ ਸਰ ਰਪਚਰ ਕਰ ਸਕਦੇ ਹਾਂ। ਡਿਪੈਂਡ ਕਰਦਾ ਹੈ ਕਿ why should we take stress? ਜੋ ਸਾਡੇ ਕੋਲ ਹੈ ਸਰ, ਅਸੀਂ ਉਸੇ ਦੇ ਨਾਲ ਹੀ ਸਾਰਾਂਗੇ। ਸਰ, ਇਨ ਕੇਸ ਇੱਕ ਐਗਜ਼ਾਮਪਲ ਲਈਏ ਆਪਾਂ ਕਿ ਜਦੋਂ ਆਪਾਂ ਪਾਣੀ ਟਰੈਵਲਿੰਗ ਕਰਨ ਲਈ ਗਏ, ਸਾਡੇ ਕੋਲ ਪਾਣੀ ਦੀ ਬੋਟਲ ਹੈ। ਸਰ, ਅਸੀਂ ਉਹ ਪਾਣੀ ਥੋੜਾ ਪੀ ਲਿਆ, ਫਿਰ ਸਾਨੂੰ ਪਿਆਸ ਲੱਗੀ, ਅਸੀਂ ਫਿਰ ਥੋੜਾ ਪੀ ਲਿਆ, ਅਸੀਂ ਬੁਝਾ ਲਈ ਪਿਆਸ, ਸਾਨੂੰ ਫਿਰ ਥੋੜਾ ਲੱਗਿਆ, ਅਸੀਂ ਫਿਰ ਪੀ ਲਈ। ਮਤਲਬ ਐਸੇ ਤਰੀਕੇ ਸਾਡਾ ਇਹ ਜਿਹੜਾ ਐਗਸ ਦਾ ਹੈ, ਅੰਡਾਸ਼ਯ ਵਿੱਚ ਜਿਹੜੇ ਐਗਸ ਹੈਗੇ, ਇਹ ਸਾਡੇ ਕੋਲ ਰਹਿਣੇ ਆ ਜਦ ਤੱਕ ਮੈਨੋਪੋਜ਼ ਨਹੀਂ ਹੁੰਦਾ। ਕੀਪ ਇਨ ਮਾਈਂਡ, ਪੇਸ਼ੈਂਟ ਨੂੰ ਇਹ ਦੇਖਣਾ ਚਾਹੀਦਾ ਕਿ ਪੀਰੀਅਡਸ ਆ ਰਹੇ ਹੈ, ਹਾਲੇ ਤਾਂ ਅਸੀਂ 40 45 ਦੇ ਨਹੀਂ ਹੋਏ। ਜੇ ਪੁਰਾਣੇ ਟਾਈਮ ਤੇ 40 45 ਤੱਕ
ਪਰ ਬਹੁਤ ਸਾਰੇ ਮਾਮਲੇ 'ਚ ਤਾਂ ਇਸ ਤਰ੍ਹਾਂ ਵੀ ਹੋ ਜਾਂਦਾ, ਮੈਂ ਤੁਹਾਨੂੰ ਰੋਕਦੇ ਹਾਂ ਕਿਉਂਕਿ ਸਵਾਲ ਆਪਣੇ ਆਪ ਆ ਜਾਂਦੇ ਨੇ। ਬਹੁਤ ਸਾਰੇ ਮਾਮਲੇ 'ਚ ਮੈਂ ਦੇਖਿਆ ਕਿ 80 80 ਸਾਲ ਦੀ ਔਰਤ ਵੀ ਹੈਗੀ ਹੈ, ਜਿਹੜੀ ਬਜ਼ੁਰਗ ਔਰਤ ਵੀ ਹੈਗੀ ਹੈ, ਉਹ ਵੀ ਜਨਮ ਦੇ ਦਿੰਦੀ ਹੈ ਜੀ।
ਡਿਪੈਂਡ ਕਰਦਾ ਸਰ ਐਕਸਰਸਾਈਜ਼ ਤੇ, ਲਾਈਫ ਸਟਾਈਲ ਤੇ, healthy ਲਾਈਫ ਸਟਾਈਲ ਤੇ। ਅੱਜ ਦੇ ਟਾਈਮ ਤੇ ਤਾਂ ਅਸੀਂ ਖਾਣਾ ਹੀ ਉਹੀ, ਪਹਿਲੇ ਪਿਛਲੀ ਵਾਰੀ ਅਸੀਂ ਸਫੇਦ ਚੀਜ਼ਾਂ ਦੀ ਗੱਲ ਕੀਤੀ ਸੀ।
ਅਸੀਂ ਇਹ ਨਹੀਂ ਕਿਹਾ ਸੀਗਾ ਕਿ ਸਫੇਦ ਚੀਜ਼ਾਂ, ਮਤਲਬ ਨਮਕ ਤੇ ਚੀਨੀ ਤੇ ਚਾਵਲ, ਇਹ ਜਮਾਂ ਹੀ ਛੱਡ ਦਿਓ, ਮੀਨਸ ਇਸ ਨੂੰ ਕੁਝ ਰਿਡਿਊਸ ਕਰੋ। ਅਸੀਂ ਤਾਂ ਡਿਪੈਂਡ ਹੀ ਹੋ ਗਏ ਹਾਂ ਮੈਦੇ ਸਾਰਾ ਖਾਣ ਤੇ ਸਾਰਾ ਇਸ ਤਰ੍ਹਾਂ ਸਾਡਾ ਬਾਹਰ ਦਾ ਫੂਡ ਹੈ, ਜਿਵੇਂ ਪੀਜ਼ਾ, ਚਾਊਮਿਨ ਲਗਾ ਲਓ।
ਜੀ ਜੀ ਮੈਡਮ, ਇਹ ਕਿਸ ਚੀਜ਼ ਦਾ ਚਾਰਟ ਰੱਖਿਆ? ਪਿਛਲੀ ਵਾਰ ਵੀ ਤੁਸੀਂ ਚਾਰਟ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ। ਇਹ ਕਿਹੜਾ ਚਾਰਟ ਹੈ? ਇਹ ਦੇਖੋ, ਮੈਮ ਨੇ ਇੱਕ ਚਾਰਟ ਹੈਗਾ ਪਿਛਲੀ ਵਾਰ ਵਾਂਗੂ ਤਿਆਰ ਕੀਤਾ ਹੈ, ਜਦੋਂ ਉਹਨਾਂ ਦੱਸਿਆ ਸੀ ਕਿਸ ਤਰੀਕੇ ਨਾਲ ਜਿਹੜੇ ਚਾਂਸਸ ਹੈਗੇ ਨੇ ਔਲਾਦ ਜੇ ਵੱਧ ਜਾਂਦੇ ਨੇ, ਔਲਾਦ ਦੇ ਜਿਹੜੇ ਉਹ ਵੱਧ ਜਾਂਦੇ ਨੇ, ਜੇਕਰ ਉਸ ਚਾਰਟ ਦੇ ਅਕੋਰਡਿੰਗਲੀ ਅਸੀਂ ਗੱਲ ਕਰੀਏ। ਪਿਛਲੀ ਵੀਡੀਓ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿਆਂਗਾ। ਤੇ ਇਹ ਕਿਹੜਾ ਚਾਰਟ ਹੈਗਾ ਜੀ? ਕੀ ਚਾਰਟ ਹੈ ਜੀ?
ਸਰ, ਇਹ ਸਪੈਸ਼ਲ ਡਿਮਾਂਡ ਤੇ ਹੀ ਬਣਿਆ ਕਿਉਂਕਿ ਸਾਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਆ ਰਹੇ ਸੀ ਕਿ ਮੈਮ, ਸਾਨੂੰ ਡਾਇਗਰਾਮ ਦੇ ਥਰੂ ਸਾਨੂੰ ਤੁਸੀਂ ਸਮਝਾਓ ਕਿ AMH ਕੀ ਪ੍ਰੋਬਲਮ ਹੈ ਤੇ ਇਹ ਸਾਨੂੰ ਕਿਉਂ ਪ੍ਰੋਬਲਮੈਟਿਕ ਸਿਸਟਮ ਸਾਡਾ ਬਣਾ ਰਿਹਾ ਹੈ। ਤੇ ਇਹਦੇ ਲਈ ਸਰ ਅਸੀਂ ਇਹੀ ਸਮਝਾਉਣਾ ਚਾਹਾਂਗੇ, ਭਾਵੇਂ ਥੋੜੇ ਤੇ ਭਾਵੇਂ ਬਾਹਲੇ, ਠੀਕ ਹੈ। ਜਦੋਂ ਅਲਟਰਾਸਾਊਂਡ ਟਾਈਮ ਤੇ ਅਸੀਂ ਕਨਸੀਵ ਕਰਨਾ ਹੈ, ਅਸੀਂ ਅਲਟਰਾਸਾਊਂਡ ਕਰਾਉਣ ਜਾਂਦੇ ਹਾਂ, ਉਦੋਂ ਇਹ ਸਾਡਾ ਅੰਡਾਸ਼ਯ ਹੈ, ਮੈਂ ਕਲੋਜ਼ਲੀ ਬਣਾਤਾ, ਇਹ ਸਾਡਾ ਅੰਡਾਸ਼ਯ ਹੈ। ਇਹਦੇ ਵਿੱਚ ਸਰ ਹੁਣੇ ਆਪਾਂ ਐਗਸ ਟਰੇ ਦੇ ਥਰੂ ਸ਼ੋਅ ਕੀਤੇ ਸੀਗੇ, ਇੱਥੇ ਆਪਾਂ ਇਦਾਂ ਡਰਾ ਕਰਤੇ ਆ ਵੀ ਇਹ ਐਗਸ ਦਿਖ ਤਾਂ ਰਹੇ ਹੈ ਨਾ, ਐਗਸ ਹੈਗੇ ਤਾਂ ਹੈ ਨਾ, ਪੀਰੀਅਡ ਸਾਰੇ ਐਗਸ ਹੈਗੇ ਹੈ। ਇਸ ਨੂੰ ਸਰ ਐਂਟਰਲ ਫੋਲੀਕਲ ਕਾਊਂਟ ਦੱਸਿਆ ਜਾਂਦਾ ਹੈ ਕਿ ਸਾਡੇ ਇਹ ਓਵੇਰੀ ਦੇ ਵਿੱਚ ਇੰਨੇ ਐਗਸ ਪਏ ਹੈ, ਹਾਂ, ਇੰਨੇ ਐਗਸ ਪਏ ਹੈ। ਪਰ ਹੁਣੇ ਅਸੀਂ ਗੱਲ ਕੀਤੀ ਕਿ ਐਗਸ ਪਏ ਤਾਂ ਹੈ, ਜ਼ੀਰੋ ਤਾਂ ਨਹੀਂ ਹੈ। ਸਰ, ਇੱਕ ਸੋਚਣ ਤੇ ਸਮਝਣ ਦੀ ਗੱਲ ਆ ਕਿ ਜਦੋਂ ਤੁਹਾਡਾ ਉਹ ਥੋੜੇ ਐਗ ਕਾਊਂਟ ਦੇ ਨਾਲ ਹੀ, ਥੋੜੇ AFC ਦੇ ਨਾਲ ਹੀ ਟ੍ਰੀਟਮੈਂਟ ਐਲੋਪੈਥੀ ਸ਼ੁਰੂ ਹੋ ਰਿਹਾ, ਤਾਂ ਉਹਦੇ ਵਿੱਚ ਹੋਣਾ ਕੀ ਹੈ? ਜੋ ਟ੍ਰੀਟਮੈਂਟ ਦੇ ਰਹੇ, ਮੈਂ ਮੈਡੀਸਨ ਦਾ ਨਾਮ ਨਹੀਂ ਲਵਾਂਗੀ, ਜੋ ਮੈਡੀਸਨ ਉਹਨਾਂ ਨੇ ਤੁਹਾਨੂੰ ਦੇਣੀ ਹੈ, ਜੋ ਇੰਜੈਕਸ਼ਨਸ ਦੇਣੇ ਆ, ਉਹਦੇ ਨਾਲ ਹੋਣਾ ਕੀ, ਤੁਹਾਡਾ ਐਸਟਰਾਡੋਲ ਤੇ ਪ੍ਰੋਜੈਸਟਰੋਨ ਲੈਵਲ ਜਿਹੜਾ ਉਹ ਹਾਈ ਹੋ ਜਾਣਾ। ਤੇ ਕੀ ਇਹ ਚੀਜ਼ਾਂ ਇਕੱਲੇ ਇੰਜੈਕਸ਼ਨ ਨਾਲ ਹੀ? ਇਹ ਚੀਜ਼ਾਂ ਦੇ 101% ਰਿਜ਼ਲਟ ਆਪਣੀ ayurveda ਮੈਡੀਸਨ ਵੱਲ ਵੀ ਪਏ ਹੈ। ਉਸਨੇ ਕਰਨਾ ਕੁਛ ਨਹੀਂ, ਐਗਸ ਨਹੀਂ ਵਧਾਉਣੇ ਸਰ, ਉਸੇ ਐਗਸ ਨੂੰ ਫਰਟੀਲਾਈਜ਼ ਕਰਨਾ ਹੈ। ਤੇ ਕੀ ਇਹ healthy ਚੀਜ਼ਾਂ ਦੇ ਨਾਲ ਤੇ healthy ਡਾਈਟ ਦੇ ਨਾਲ ਨਹੀਂ ਹੋ ਸਕਦਾ? ਇਹ ਸਭ ਚੀਜ਼ਾਂ ਇਹਦੇ ਨਾਲ ਵੀ ਹੋ ਸਕਦੀਆਂ। ਮੋਰਟੈਲਿਟੀ ਹੈ ਉਹ 17 ਤੋਂ 18 ਦੀ।
ਇੱਕ ਐਗ ਵੀ ਮੈਚੁਰ ਹੋ ਸਕਦਾ?
ਇੱਕ ਐਗ ਵੀ ਮੈਚੁਰ ਹੋ ਜਾਏਗਾ ਸਰ, ਇੱਕ ਐਗ ਵੀ ਪ੍ਰੈਗਨੈਂਸੀ ਕਨਸੀਵ ਕਰੇਗਾ। ਤਾਂ ਫਿਰ ਅਸੀਂ ਕਿਉਂ ਕਿਸੇ ਹੋਰ ਦੇ ਐਗ ਦੇ ਨਾਲ ਬੱਚਾ ਆਪਣੀ ਕੁੱਖ 'ਚ ਰੱਖਣਾ ਹੈ? ਅਸੀਂ ਆਪਣੇ ਐਗ ਨੂੰ ਕਿਉਂ ਨਹੀਂ ਮੋਰਟਲਾਈਜ਼ ਕਰਦੇ?
ਜੀ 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 ਅੱਛਾ, ਤੇ ਮੈਮ, ਹੁਣ ਇਹ ਤੁਸੀਂ ਬੜੀ ਤਰੀਕੇ ਨਾਲ, ਬਾ ਕਮਾਲ ਤਰੀਕੇ ਨਾਲ ਤੁਸੀਂ ਸਮਝਾਤਾ ਹੈ। ਹੁਣ ਤੁਸੀਂ ਇਹ ਗੱਲ ਕਰ ਰਹੇ ਸੀ ਵੀ ਜਿਹੜਾ ਬੰਦਾ ਇਹ ਲੱਕੜ ਹੈਗੀ ਹੈ, ਇਸ ਲੱਕੜ ਦਾ ਕਾੜਾ ਜਾਂ ਇਸ ਲੱਕੜ ਨੂੰ ਉਬਾਲ ਕੇ ਪੀ ਲੇਗਾ ਤੇ ਉਹਦੇ ਜਿਹੜੇ ਐਗ ਹੈਗੇ ਨੇ ਜਾਂ ਉਹਦੇ ਸਪਰਮ ਕਾਊਂਟ ਹੈਗੇ ਨੇ ਮਰਦਾਂ ਦੇ, ਉਹ ਇੱਕਦਮ ਬੂਸਟ ਹੋ ਸਕਦੇ ਨੇ। ਇਹ ਕਿਹੜੀ ਚੀਜ਼ ਹੈਗੀ, ਕੀ ਚੀਜ਼ ਹੈਗੀ?
ਇਹਨੂੰ ਅਸ਼ੋਕ ਛਾਲ ਕਿਹਾ ਜਾਂਦਾ ਹੈ। ਇਹ ਅਸ਼ੋਕ ਛਾਲ ਹੈ। ਇਹ ਚਾਰ ਪੰਜ ਚੀਜ਼ਾਂ ਦਾ ਕਾੜਾ ਤਿਆਰ ਕਰਨਾ ਹੈ। ਜਿਵੇਂ ਕਿ ਸਾਡੇ ਸਰ, ਸਾਡੇ ਕੋਲ ਜਿਹੜੇ ਵੀ ਪੇਸ਼ੈਂਟ ਆਉਂਦੇ, ਸਾਡੀ ਖਾਸੀਅਤ ਇਹ ਹੈ, ਅਸੀਂ ਇਕੱਲਾ ਮੈਡੀਸਨ ਤੇ ਡਿਪੈਂਡ ਨਹੀਂ ਰੱਖਦੇ। ਮੈਡੀਸਨ ਦੇ ਨਾਲ ਨਾਲ ਉਹਨਾਂ ਨੂੰ healthy ਫਾਰਮੂਲਾਜ਼ ਤੇ ਘਰ ਦੇ ਨੁਸਖੇ ਜ਼ਰੂਰ ਦੱਸਦੇ ਆ, ਜਿਹੜੇ ਉਹ ਫੋਲੋ ਕਰਦੇ ਆ ਤੇ ਜਲਦੀ 15 ਦਿਨਾਂ ਦੇ ਵਿੱਚ ਵੀ ਸਾਡੇ ਕੋਲ ਸਰ ਇਸ ਤਰ੍ਹਾਂ ਦੇ ਕੇਸ ਆਏ ਕਿ 15 ਦਿਨਾਂ ਦੇ ਵਿੱਚ ਵੀ ਉਹਨਾਂ ਨੇ ਪ੍ਰੈਗਨੈਂਸੀ ਕਨਸੀਵ ਕੀਤੀ ਹੈ। ਤੇ ਅਸੀਂ ਇਹੀ ਕਾੜਾ ਰੱਖਿਆ ਹੈ। ਇਹਦੇ ਵਿੱਚ ਉਹਨਾਂ ਨੇ ਥੋੜੀ ਜੀ ਅਸ਼ੋਕ ਛਾਲ ਪਾਣੀ ਹੈਗੀ ਹੈ, ਤੇ ਇਹ ਸਰ ਆਪਣੀ ਰੱਖੀ ਸੁੰਡ, ਉਹਨਾਂ ਨੇ ਥੋੜੀ ਜਿਹੀ ਸੁੰਡ ਪਾਣੀ ਹੈ, ਹਿਸਾਬ ਦੇ ਨਾਲ ਸਾਰੀ ਚੀਜ਼ਾਂ ਇਕੁਅਲ ਕੁਆਂਟੀਟੀ 'ਚ ਲੈਣੀ ਹੈ।
ਜੀ।
ਇਧਰੋਂ ਇਹ ਸੁੰਡ ਲੈ ਲੈਣੀ ਹੈ, ਇਹ ਗਲੋ ਲੈ ਲੈਣੀ ਹੈ। ਗਲੋ ਦੇ ਨਾਲ ਸਰ ਮੇਥੀ ਦਾਣਾ, ਅੱਧਾ ਕੁ ਚਮਚ ਆਪਾਂ ਮੇਥੀ ਦਾਣਾ ਪਾ ਲੈਣਾ। ਤੇ ਸਰ ਇਹ ਹੈਗੀ ਲੋਧ, ਥੋੜੀ ਉਹਨਾਂ ਨੇ ਲੋਧ, ਮੀਨਸ ਕਿ ਇਹ ਤਿੰਨੋਂ ਚੀਜ਼ਾਂ, ਚਾਰੋਂ ਚੀਜ਼ਾਂ ਇਕੁਅਲ ਕੁਆਂਟੀਟੀ 'ਚ ਲੈਂਦਿਆਂ ਹੋਇਆਂ, ਇਨਕਲੂਡਿੰਗ ਹਾਫ ਚਮਚ ਆਫ ਮੇਥੀ ਉਹਨਾਂ ਨੇ ਲੈ ਲੈਣਾ। ਤੇ ਇਹ ਸਭ ਦਾ ਕਾੜਾ ਬਣਾ ਕੇ ਪੀਰੀਅਡਸ ਆਉਣ ਤੋਂ ਹਫ਼ਤਾ ਕੁ ਪਹਿਲਾਂ, ਅਗਰ ਪੀਰੀਅਡਸ ਦੀ ਜ਼ਿਆਦਾ ਪ੍ਰੋਬਲਮ ਹੈ, ਮੈਂਸਟ੍ਰੇਸ਼ਨ ਸਾਈਕਲ ਕਹਿੰਦੇ ਨਾ ਐਲੋਪੈਥੀ ਮੈਡੀਸਨ ਲੈਂਦੇ ਹੀ ਟੈਬਲੇਟ ਲਵਾਂਗੇ ਤਾਂ ਹੀ ਆਉਣਾ, ਜੇ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਸਰ ਹਫ਼ਤਾ ਕੁ ਪਹਿਲਾਂ ਪੀਰੀਅਡਸ ਆਉਣ ਤੋਂ ਪ੍ਰਾਇਰ, 1 ਵੀਕ ਪ੍ਰਾਇਰ ਇਹ ਚੀਜ਼ਾਂ ਦਾ ਕਾੜਾ ਬਣਾ ਕੇ ਸ਼ੁਰੂ ਕਰ ਦਿੱਤਾ ਜਾਵੇ ਤਾਂ ਸਰ ਇਹੀ ਫਲੋ ਜਿਹੜਾ ਇੱਕ ਦਿਨ ਲਈ ਆਉਂਦਾ ਜਾਂ ਨਹੀਂ ਆਉਂਦਾ, ਕਲੌਟਸ ਹੀ ਆਉਂਦੇ, ਸਰ ਇਹ ਗਾਰੰਟੀ ਕਰਦੇ ਆ ਸਰ 3-3 4-4 ਦਿਨ ਪੀਰੀਅਡਸ ਆਉਣਗੇ।
ਤਾਂ ਹੀ ਆਉਣਗੇ। ਜੀ ਜੀ ਜੀ। ਅੱਛਾ ਮੈਮ, ਜਿਨ੍ਹਾਂ ਕੋਲ ਫਿਰ ਇਹ ਫਾਰਮੂਲੇਸ਼ਨ ਬਣਾਉਣ ਦਾ ਟਾਈਮ ਨਹੀਂ ਹੈਗਾ, ਉਹਨਾਂ ਦਾ ਕੋਈ ਹੱਲ ਤੁਹਾਡੇ ਕੋਲ ਹੈ ਘਰ ਬੈਠੇ? ਕਿਉਂਕਿ ਬਹੁਤ ਬਿਜ਼ੀ ਲਾਈਫ ਹੈਗੀ ਹੈ। ਸਾਡਾ ਇਸ਼ੂ ਹੀ ਇਹੀ ਹੈ ਕਿ ਅਸੀਂ ਬਿਜ਼ੀ ਇੰਨੇ ਹੋ ਗਏ ਤਾਂ ਕਰਕੇ ਸਾਡੇ ਕੋਲੋਂ ਜਿਹੜਾ ਗਰਭ ਸੰਸਕਾਰ, ਜਿਹੜੇ ਸੰਸਕਾਰ ਹੈਗੇ ਨੇ, ਉਹ ਅਡਾਪਟ ਨਹੀਂ ਕੀਤੇ ਜਾਂਦੇ।
ਸਰ ਇਹਦੇ ਟਰੀਟਮੈਂਟ ਲਈ ਪਹਿਲਾਂ ਤੇ ਅਸੀਂ ਹੁਣੇ ਗੱਲ ਕੀਤੀ healthy ਲਾਈਫ ਸਟਾਈਲ ਤੇ healthy ਡਾਈਟ ਸਾਨੂੰ ਲੈਣੀ ਚਾਹੀਦੀ ਹੈ, ਜਿਹਦੇ ਵਿੱਚ ਕਿ ਮੇਰੇ ਪਿਛਲੀ ਵੀਡੀਓਜ਼ ਦੇ ਵਿੱਚ ਵੀ ਮੈਂ ਦੱਸਿਆ ਤੇ ਡਾਈਟ ਦੇ ਵਿੱਚ ਪੰਜ ਚੀਜ਼ਾਂ ਆਪਾਂ ਦੱਸੀਆਂ ਸੀ ਕੀ ਸ਼ੁਰੂ ਕਰ ਲੈਣੀ ਚਾਹੀਦੀਆਂ। ਉਸ ਤੋਂ ਬਾਅਦ ਵੀ ਅਗਰ ਟਾਈਮ ਨਹੀਂ ਹੈਗਾ ਤੇ ਸਰ ਸਾਡੇ ਕੋਲ ਜਿਵੇਂ ਕਿ AMH ਨੂੰ ਕਵਰ ਕਰਨ ਲਈ ਮੇਨਲੀ ਮੈਂ ਦੱਸਣਾ ਚਾਹਾਂਗੀ ਵਿਟਾਮਿਨ ਡੀ ਸਾਨੂੰ ਬਹੁਤ ਜ਼ਰੂਰੀ ਚਾਹੀਦਾ ਹੈ। ਉਸ ਤੋਂ ਬਾਅਦ ਲਾ ਲਓ ਪ੍ਰੋਟੀਨ ਇਨਟੇਕ, ਸਾਨੂੰ ਡਾਈਟ ਇਸ ਤਰ੍ਹਾਂ ਦੀ ਲੈਣੀ ਚਾਹੀਦੀ ਜਿਸ ਦੇ ਵਿੱਚ ਪ੍ਰੋਟੀਨ ਇਨਟੇਕ ਹੋਏ। ਤੇ ਇਹ ਸਰ ਸਾਡੇ ਪ੍ਰੋਟੀਨ ਬਣੇ ਹੋਏ ਆ, ਜਿਨ੍ਹਾਂ ਦੇ ਕੋਲ ਟਾਈਮ ਦੀ ਸ਼ਾਰਟ ਹੈ।
ਆਯੁਰਵੈਦਿਕ ਪ੍ਰੋਟੀਨ,
ਬਿਲਕੁਲ ਬਿਲਕੁਲ ਸਰ, ਇਹ ਆਪਣਾ ਆਯੁਰਵੈਦਿਕ ਪ੍ਰੋਟੀਨ ਤਿਆਰ ਕੀਤਾ ਹੋਇਆ।
ਸਟੀਰੋਇਡ ਵਗੈਰਾ ਤਾਂ ਨਹੀਂ ਜੀ?
ਸਰ ਜ਼ਰੂਰਤ ਹੀ ਨਹੀਂ ਪੈਂਦੀ ਇਹਦੇ 'ਚ, ਕਿਉਂ ਜ਼ਰੂਰਤ ਪਏਗੀ ਜਦੋਂ ਹੈ ਹੀ ਇਹ ਪ੍ਰੋਟੀਨ, ਅਸੀਂ ਦੇਣਾ ਹੀ ਪ੍ਰੋਟੀਨ, ਅਸੀਂ ਸਟੀਰੋਇਡ ਥੋੜ੍ਹਾ ਦੇਣਾ ਸਰ। ਤੇ ਇਹ ਸਰ ਪ੍ਰੋਟੀਨ ਲਿਆ ਜਾ ਸਕਦਾ ਹੈ, ਜਿਨ੍ਹਾਂ ਦੇ ਕੋਲ ਘਰ ਟਾਈਮ ਨਹੀਂ ਹੈ ਉਹ ਇੱਥੋਂ ਸਾਡੇ ਕੋਲੋਂ ਪਰਚੇਜ਼ ਕਰ ਸਕਦੇ ਆ, ਮੰਗਵਾ ਸਕਦੇ ਆ। ਤੇ ਸਰ ਨਾਲ ਦੀ ਨਾਲ ਤੁਸੀਂ ਜਿਵੇਂ ਮੰਨ ਲਓ ਇਹ ਸੀਡਸ ਹੈ, ਸੀਡਸ ਦਾ ਪਾਊਡਰ ਵੀ ਸਾਡੇ ਵੈਸੇ ਤਿਆਰ ਹੁੰਦੇ ਆ ਪ੍ਰੋਟੀਨ ਦੇ ਨਾਲ, ਅਸੀਂ ਸੀਡਸ ਦੇ ਪਾਊਡਰ ਵੀ ਤਿਆਰ ਕੀਤੇ ਹੋਏ। ਜਿਨ੍ਹਾਂ ਕੋਲ ਟਾਈਮ ਨਹੀਂ ਹੈ ਕਿ ਘਰ ਭਿਉਣ ਦਾ ਟਾਈਮ ਨਹੀਂ ਹੈ, ਅਸੀਂ ਉਸ ਤਕਸੀਰ ਦੇ ਨਾਲ ਕੁਝ ਮੈਡੀਸਨਸ ਇਹਦੇ ਵਿੱਚ ਮਿਕਸ ਕਰਕੇ, ਜੜੀ ਬੂਟੀਆਂ ਮਿਕਸ ਕਰਕੇ ਅਸੀਂ ਉਹਦਾ ਪਾਊਡਰ ਪੂਰਾ ਤਿਆਰ ਕਰ ਦਿੱਤਾ ਗਿਆ। ਜਿਨ੍ਹਾਂ ਦੇ ਕੋਲ ਨਹੀਂ ਟਾਈਮ ਹੈ ਤੇ ਮੈਂ ਉਹਨਾਂ ਨੂੰ ਇਹੀ ਐਡਵਾਈਸ ਕਰਾਂਗੀ ਉਹ ਸਾਡੇ ਕੋਲੋਂ ਇਸ ਤਰ੍ਹਾਂ ਦੇ ਫਾਰਮੂਲੇਸ਼ਨ ਤੇ ਇਹ ਚੀਜ਼ਾਂ ਪ੍ਰੋਟੀਨ ਜਿਹੜਾ ਕਿ AMH ਨੂੰ ਵਧਾਏਗਾ। ਤੇ ਇਸ ਤੋਂ ਬਾਅਦ ਜਿਹੜੀ ਸਾਡੀ ਪਰਟੀਕੂਲਰ ਮੈਡੀਸਨ ਹੈ, not only protein sir, protein ਤਾਂ ਇੱਕ ਡਾਈਟ ਦੇ ਕੰਮ ਕਰਨਾ ਸਰ, ਇਹਦੇ ਨਾਲ ਨਾਲ ਸਾਡੇ ਕੋਲ ਕੁਝ ਪ੍ਰੋਡਕਟਸ ਇਸ ਤਰ੍ਹਾਂ ਦੇ ਜਿਹੜੇ AMH ਨੂੰ ਡਾਇਰੈਕਟ ਹੀ ਇਨਕਰੀਜ਼ ਕਰਨਗੇ।
ਜੀ ਜੀ। ਅੱਛਾ ਮੈਮ, ਤੇ ਜੇਕਰ ਕਿਸੇ ਨੇ ਕੋਈ ਸਲਾਹ ਮਸ਼ਵਰਾ ਤੁਹਾਡੇ ਨਾਲ ਕਰਨਾ ਹੋਵੇ, ਤੁਸੀਂ ਕਿੱਥੇ ਬੈਠੇ ਹੋ, ਕਿਵੇਂ ਮਿਲਦੇ ਹੋ, ਰਾਬਤਾ ਕਿਵੇਂ ਕੀਤਾ ਜਾ ਸਕਦਾ ਤੁਹਾਡੇ ਨਾਲ?
ਸਰ ਸਾਡਾ ਐਡਰੈਸ ਮੋਹਾਲੀ ਫੇਜ਼ 10 SCF 61 ਤੇ ਕੰਟੈਕਟ ਨੰਬਰ ਡਿਸਪਲੇ ਹੋ ਹੀ ਜਾਣਾ ਸਕਰੀਨ ਤੇ, ਅਦਰਵਾਈਜ਼ ਮੇਰਾ ਪਰਸਨਲ ਨੰਬਰ 8168343947 ਤੇ ਕੰਟੈਕਟ ਕਰਕੇ ਸਾਡੇ ਕੋਲੋਂ ਇਕੱਲੀ ਮੈਡੀਸਨ ਹੀ ਨਹੀਂ, ਸਾਡੇ ਕੋਲੋਂ ਸਾਈਕੋਲੋਜੀਕਲ ਸਟਰੋਂਗ ਹੋਣ ਵਾਸਤੇ ਐਡਵਾਈਸ ਵੀ ਲੈ ਸਕਦੇ ਆ।
ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਦੇ ਲਈ। ਸੋ ਇਹ ਸਨ ਮੈਡਮ ਹਰਮੀਤ ਕੌਰ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ ਗਾਇਨੀ ਦੇ ਵਿੱਚ, ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਚੰਗੀ ਖੁਰਾਕ ਦੇ ਜ਼ਰੀਏ ਘੱਟ ਪ੍ਰੈਸ਼ਰ ਆਪਣੇ ਉੱਤੇ ਪਾ ਕੇ ਕੁਦਰਤ ਤੋਂ ਜਿਹੜਾ ਬੱਚਾ ਹੈਗਾ, ਆਪਣਾ ਬੱਚਾ, ਨਾ ਕਿ ਕਿਸੇ ਕੋਲੋਂ ਅੰਡਾ ਉਧਾਰਾ ਲੈ ਕੇ ਜਾਂ ਸਪਰਮ ਉਧਾਰੇ ਲੈ ਕੇ, ਸਗੋਂ ਖੁਦ ਦਾ ਅਸੀਂ ਜਿਹੜਾ ਇਲਾਜ ਹੈਗਾ, ਟਰੀਟਮੈਂਟ ਹੈਗਾ, ਇਹਨਾਂ ਛੋਟੇ ਛੋਟੇ ਨੁਸਖਿਆਂ, ਛੋਟੇ ਛੋਟੇ ਟੋਟਕਿਆਂ ਜ਼ਰੀਏ ਕਰ ਸਕਦੇ ਹਾਂ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।